ਤਿੰਨ ਜੂਨ ਨੂੰ ਇੱਕ ਮੀਟਿੰਗ ਹੁੰਦੀ ਆ, ਉਸ ਮੀਟਿੰਗ ਦੇ ਵਿੱਚ ਤੁਸੀਂ ਵੀ ਸੀ, ਕਰਨਲ ਬਰਾੜ ਵੀ ਸੀਗੇ?
ਤਿੰਨ ਜੂਨ ਨੂੰ ਸ਼ਾਮ ਨੂੰ ਛੇ ਵਜੇ ਜਦੋਂ ਆਰਮੀ ਨੇ ਸਿਚੁਏਸ਼ਨ ਹੈਂਡਓਵਰ ਕੀਤੀ ਗਈ ਹੈ ਪੰਜਾਬ ਦੀ, ਤੋਂ General Kuldeep Singh Brar ਨੇ ਮੀਟਿੰਗ ਬੁਲਾਈ ਅੰਮ੍ਰਿਤਸਰ ਮਿਲਟਰੀ ਕੰਟੋਨਮੈਂਟ ਦੇ ਵਿੱਚ।
ਹੂੰ ਜੀ। ਹੂੰ ਜਿਹੜੀ ਮੀਟਿੰਗ ਸੀ, ਉਹ ਮੀਟਿੰਗ ਕਾਹਦੇ ਵਾਸਤੇ ਬੁਲਾਈ ਗਈ ਸੀ?
ਉਹ ਮੀਟਿੰਗ ਦੇ ਵਿੱਚ ਉਹ ਜਨਰਲ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਬਰੀਫ ਕੀਤਾ ਕਿ it is a very very minor surgical operation, it be over in no time.
ਹੂੰ ਹਾਂ ਕੁਝ ਪਲੈਨਿੰਗ ਉਹਨਾਂ ਨੇ ਸਾਂਝੀ ਕੀਤੀ ਸੀ ਕਿ ਨਹੀਂ ਕੀਤੀ ਸੀ ਵੀ ਕਿਸ ਤਰੀਕੇ ਨਾਲ ਕਰਾਂਗੇ, ਕਿਵੇਂ ਕਰਾਂਗੇ, ਰੱਖਾਂਗੇ?
ਉਹਨਾਂ ਦਾ ਆਪਣੇ ਪਲਾਨ ਸੀਗਾ, ਸਾਨੂੰ ਤਾਂ it be over in no time.
ਹੂੰ ਫਿਰ ਤੁਹਾਡੇ ਤੋਂ ਕੁਝ ਸਲਾਹ ਮਸ਼ਵਰਾ ਵੀ, ਕੋਈ ਕੋਈ ਰਾਏ ਵੀ ਮੰਗੀ ਗਈ, ਕਿਉਂਕਿ ਤੁਸੀਂ ਉੱਥੋਂ ਦੇ ਲੋਕਲ ਸੀ?
ਨਹੀਂ ਜੀ, ਜਦੋਂ ਉਹ ਓਵਰ ਕੌਨਫੀਡੈਂਸ ਨਾਲ ਇਹ ਨਹੀਂ ਕਰ ਰਹੇ ਤੇ ਬਾਅਦ 'ਚ ਖਤਮ ਹੋਈ, ਕਿਸੇ ਨੇ ਪੁੱਛ ਤੇ ਮੈਂ ਪੁੱਛਿਆ ਜੀ, "May I speak?"
ਹਾਂ ਹੂੰ
ਕਹਿੰਦੇ ਹਾਂਜੀ।
ਹਾਂ
ਮੈਂ ਕਿਹਾ ਜੀ, it will not be minor surgical operation, it be major operation, ਕਿਉਂਕਿ ਸੰਤ Bhindranwale ਇੱਕ ਪਿੰਡ ਦਾ ਗ੍ਰੰਥੀ ਉੱਠ ਕੇ ਹੁਣ ਉਹ ਐਡਾ ਇੰਟਰਨੈਸ਼ਨਲ ਫਿਗਰ ਬਣ ਗਿਆ।
ਹਾਂ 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 ਹਾਂ
He will not surrender, he will give a tough fight.
ਹੂੰ
ਉਹਦੇ ਨਾਲ ਸੌ ਬੰਦਾ ਕਮਿਟਡ ਹੈਗਾ।
ਹਾਂ
ਮੋਰ ਓਵਰ ਉਹਦੇ ਨਾਲ ਜਨਰਲ ਸ਼ਵੇਗ ਸਿੰਘ ਹੈਗਾ।
ਸ਼ਵੇਕ ਸਿੰਘ। ਤੁਹਾਨੂੰ ਇਹ ਪਤਾ ਲੱਗ ਗਿਆ ਸੀ ਵੀ ਇਹ ਕੁਝ ਵੱਡਾ ਕਰਨ ਵਾਲੇ?
ਉਹਨੂੰ ਪਤਾ ਹੀ ਤਾਂ ਵੀ ਜਦੋਂ ਸੰਤ Bhindranwale ਨੂੰ ਕੱਢਣਾ ਹੈਗਾ ਤੇ ਵੜਨਗੇ ਉਹ ਅੱਗੇ, ਸਰੈਂਡਰ ਤਾਂ ਕਰੇਗਾ ਨਹੀਂ, ਲੜਾਈ ਤਾਂ ਕਰੇਗਾ ਕਰੇਗਾ।
ਹੂੰ
ਕਿ ਤੁਸੀਂ ਮੈਨੂੰ ਲਿਖ ਕੇ ਦੇ ਦਿਓ ਆਰਡਰ ਤੁਹਾਡਾ ਲੀਗਲ ਪੱਕਾ ਕਰਾਂਗੇ, ਨਹੀਂ ਹੈਗਾ ਇਹ ਲਿਖ ਕੇ ਭੇਜ ਦਿਓ ਕਿ ਜ਼ਬਾਨੀ ਜ਼ਬਾਨੀ ਦਾ।
ਹੂੰ
ਤੇ ਉਹਦੇ ਜਨਰਲ ਸਾਹਿਬ ਗੁੱਸੇ ਹੋ ਗਏ, ਉਹਨਾਂ ਨੇ ਟੇਬਲ 'ਤੇ ਮੁੱਕੀ ਮਾਰੀ ਤੇ ਉਹ ਕਾਫੀ ਭੁੜਕੇ ਤੇ ਉਹ ਮੀਟਿੰਗ ਉਹ ਬਰਖਾਸਤ ਹੋ ਗਈ।
ਹੂੰ ਹੂੰ ਹੂੰ।